ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਪਿੰਡ ਧੁੱਲੇਵਾਲ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਨੁਕਸਾਨ ਹੋ ਰਿਹਾ ਤੇ ਦਰਿਆ ਜਿਹੜਾ ਉਫਾਨ ਤੇ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੁਣਾ ਕੀ ਹੈ ਜੀ, ਤੁਹਾਡੇ ਸਾਹਮਣੇ ਆ ਦੇਖ ਲਓ ਮੱਕੀ ਦਾ ਇੱਕ ਕਿੱਲਾ ਮੇਰੇ ਕੋਲ ਸਿਰਫ, ਆਪਾਂ ਗਰੀਬ ਜਿਹੇ ਬੰਦੇ ਆ, ਇੱਕੋ ਕਿੱਲਾ ਮੇਰੇ ਕੋਲ ਮੱਕੀ ਦਾ ਸੀਗਾ, ਬੜੇ ਚਾਅ ਨਾਲ ਬੀਜਿਆ ਸੀਗਾ। ਤਾਂ ਹੁਣ ਆਹ ਤੁਹਾਡੇ ਸਾਹਮਣੇ ਹੀ ਹੈ। ਚਲੋ ਮੱਕੀ ਤਾਂ ਜਿਹੜੀ ਗਈ ਜੀ ਗਈ, ਉਹਦਾ ਤਾਂ ਚਲੋ ਕੋਈ ਨਹੀਂ। ਹੁਣ ਜਿਹੜੀ ਜ਼ਮੀਨ ਡਿੱਗੀ ਹੈ ਉਹ ਸਾਨੂੰ ਉਹ ਵਾਪਸ ਨਹੀਂ ਮਿਲਣੀ ਜੀ। ਹਾਂਜੀ।
ਜ਼ਮੀਨ ਦਰਿਆ ਦੇ ਵਿੱਚ
ਹਾਂਜੀ, ਜਿਹੜੀ ਜ਼ਮੀਨ ਦਰਿਆ ਦੇ ਵਿੱਚ ਡਿੱਗੀ ਆ ਉਹ ਵਾਪਸ ਨਹੀਂ ਆਉਣੀ। ਫਸਲ ਦਾ ਤਾਂ ਨੁਕਸਾਨ ਜਿਹੜਾ ਹੋਇਆ ਉਹ ਹੋਇਆ ਹੀ ਹੈ।
ਇੱਕੋ ਕਿੱਲਾ ਸੀ ਤੁਹਾਡੇ ਕੋਲ?
ਹਾਂਜੀ, ਇਹੀ ਇੱਕੋ ਹੀ ਕਿੱਲਾ ਸੀ।
ਨਹੀਂ, ਜਿਹੜੇ ਹਾਲਾਤ ਬਣੇ ਨੇ, ਪਹਿਲਾਂ ਤੁਸੀਂ ਗਏ ਨਹੀਂ ਪ੍ਰਸ਼ਾਸਨ ਕੋਲ ਦੱਸਣ ਬਾਰੇ ਵੀ ਇਹ ਹਾਲਾਤ ਨੇ ਜਿਹੜੇ ਹੈਗੇ ਨੇ?
ਸਰ, ਕੋਈ ਆਈਡੀਆ ਨਹੀਂ ਸੀਗਾ ਵੀ ਇੰਨਾ ਪਾਣੀ ਆ ਜਾਊਗਾ, ਸਾਨੂੰ ਵੀ ਆਈਡੀਆ ਨਹੀਂ ਸੀਗਾ ਵੀ ਇੰਨਾ ਪਾਣੀ ਆ ਜਾਏਗਾ ਦਰਿਆ 'ਚ। ਹਾਂਜੀ, ਅਸੀਂ ਤਾਂ ਸੋਚਿਆ ਸੀਗਾ ਵੀ ਬਿਆਸ ਦਰਿਆ 'ਚ ਪਾਣੀ ਚੱਲ ਰਿਹਾ, ਰਵੀ 'ਚ ਚੱਲ ਰਿਹਾ, ਵੀ ਸਾਡੇ ਸਤਲੁਜ 'ਚ ਐਤਕੀ ਨਹੀਂ ਆਉਂਦਾ ਪਾਣੀ। ਸਾਨੂੰ ਕੋਈ ਆਈਡੀਆ ਨਹੀਂ ਸੀਗਾ ਵੀ ਰਾਤੋਂ ਰਾਤ ਇੰਨਾ ਪਾਣੀ ਆ ਜਾਊਗਾ।
ਜ਼ਮੀਨ ਦੇ ਨਾਲ ਨਾਲ ਮੱਕੀ ਜਿਹੜੀ ਬੀਜੀ ਸੀ ਸਾਰੀ?
ਸਾਰੀ ਮੱਕੀ ਵੀ ਗਿਰੀ ਹੈ ਜ਼ਮੀਨ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਹੋਊਗਾ ਜਿਹੜਾ ਤੁਹਾਡਾ ਹੋ ਗਿਆ?
ਜ਼ਮੀਨ ਦਾ ਤਾਂ ਜ਼ਿਆਦਾ ਹੈ ਜੀ, ਜੇ ਮੱਕੀ ਦਾ ਲਾਈਏ ਤਾਂ ਮੱਕੀ ਦਾ ਲਾ ਲਓ ਵੀ 15-20 ਹਜ਼ਾਰ ਦਾ ਮੱਕੀ ਦਾ ਵੀ ਹੈਗਾ ਨੁਕਸਾਨ। ਮੱਕੀ ਦਾ ਘੱਟ ਹੈ, ਜ਼ਮੀਨ ਦਾ ਜ਼ਿਆਦਾ।
ਵਿੱਚ ਹੈਗੀ ਜਿਹੜੀ ਤੁਹਾਡੀ ਜਾ ਚੁੱਕੀ?
ਜ਼ਮੀਨ ਲਗਭਗ 3 ਕਨਾਲਾਂ ਗਿਰ ਗਈ ਜੀ।
3 ਕਨਾਲਾਂ ਵਿੱਚ ਚਲੇ ਗਈ।
ਹਾਂਜੀ।
ਅੱਧਾ ਕਿੱਲੇ ਦੇ ਕਰੀਬ।
ਹਾਂਜੀ, ਅੱਧਾ ਕਿੱਲੇ ਦੇ ਕਰੀਬ ਜਿਹੜੀ ਹੈ ਉਹ ਗਿਰ ਗਈ ਵਿੱਚ।
ਠੀਕ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ, ਧੁੱਲੇਵਾਲ ਦਾ ਮੈਂਬਰ ਹਾਂ ਜੀ। ਦੇਖੋ ਜੀ, ਗੱਲ ਇਦਾਂ ਵੀ ਇਹ ਪ੍ਰਸ਼ਾਸਨ ਨੂੰ ਪਹਿਲਾਂ ਪਤਾ ਸੀਗਾ ਵੀ ਇੱਥੇ ਨੁਕਸਾਨ ਹੋ ਸਕਦਾ ਸੀ, ਦੱਸਿਆ ਗਿਆ ਸੀਗਾ, ਲੇਕਿਨ ਉਹਨਾਂ ਨੇ ਹੁਣ ਰੱਬ ਜਾਣਦਾ ਹੈ ਕੀ ਉਹਨਾਂ ਕੋਲ ਪੈਸੇ ਦੀ ਕਮੀ ਸੀ ਜਾਂ ਉਹ ਜਾਣ ਕੇ ਕਰਨਾ ਨਹੀਂ ਸੀ ਚਾਹੁੰਦੇ। ਉੱਥੋਂ ਬੰਨ੍ਹ ਤੋਂ ਆ ਕੇ ਗੇੜਾ ਕੱਢ ਕੇ ਤੁਰ ਜਾਂਦੇ ਨੇ ਤੇ ਬਸ ਠੀਕ ਠਾਕ ਹੈ ਜੀ। ਇਹ ਹੁਣ ਸਾਡੇ ਪਿੰਡ ਨੂੰ ਇਹਦਾ ਦੇਖੋ ਜੀ ਕਿੰਨਾ ਖਤਰਾ ਹੈ ਜੀ। ਬਾਈ ਚਾਂਸ ਇੱਥੋਂ ਬੰਨ੍ਹ ਟੁੱਟਦਾ ਹੈ ਤਾਂ ਅੱਗੇ ਬੰਨ੍ਹ ਤਾਂ ਹੈ ਨਹੀਂ ਜੀ। ਅੱਗੇ ਪਹਿਲਾਂ ਵੀ ਸਾਡੇ ਤਕਰੀਬਨ ਪਿੰਡ ਦੇ ਬਹੁਤ ਸਾਰੇ ਘਰ ਵਿੱਚੋਂ ਰੁੜੇ ਹੋਏ ਨੇ ਉਹਨਾਂ ਦਾ, ਜਿਹਨਾਂ ਨੂੰ ਅੱਜ ਕੱਲ੍ਹ ਕੋਈ ਨਾ ਤਾਂ ਕੋਈ ਸਰਕਾਰੀ ਨੌਕਰੀ, ਨਾ ਕੋਈ ਕੁਛ। ਤੇ ਦੇਖੋ ਜੀ, ਅਸੀਂ ਤਾਂ ਰੱਬ ਦੇ ਆਸਰੇ ਬੈਠੇ ਹੋਏ ਆ। ਤੇ ਹਾਲਾਤ ਤਾਂ ਦੇਖੋ ਜੀ ਮਾੜੇ ਆ ਜੀ, ਬਹੁਤ ਜ਼ਿਆਦਾ ਢਾਹ ਲੱਗੀ ਹੋਈ ਆ ਸਿਰੇ ਤੋਂ ਸਿਰੇ ਤੱਕ।
ਹੁਣ ਹਾਲਾਤ ਕੀ ਹੈਗੇ ਨੇ ਜਿਹੜੇ ਹੈਗੇ?
ਗਰੀਬ ਲੋਕਾਂ ਦੇ ਮੱਕੀ, ਦਰਖਤ ਸਾਰਾ ਕੁਝ ਰੁੜ ਕੇ ਜਾ ਰਿਹਾ ਜੀ। ਜਦ ਕਿ ਉੱਥੇ ਮੌਕੇ ਤੇ ਚਾਹੀਦੇ ਸੀਗੇ ਬੰਦੇ ਹੁਣ ਇੱਥੇ ਕੰਮ ਕਰਨਾ, ਉਹ ਛੱਡ ਕੇ ਚਲੇ ਗਏ ਨੇ ਜੀ ਵੀ ਸਵੇਰੇ 9 ਵਜੇ ਆਵਾਂ। ਇੱਥੇ ਕਿਹੜਾ ਦਿਹਾੜੀ ਚੱਲਦੀ ਹੈ ਜੀ? ਇੱਥੇ ਪ੍ਰੋਪਰ ਕੰਮ ਚਾਹੀਦਾ ਸੀ। ਜੇ ਬਾਈ ਚਾਂਸ ਰਾਤ ਨੂੰ ਪਾਣੀ ਆਉਂਦਾ ਤਾਂ ਫਿਰ ਰਾਤ ਨੂੰ ਬੰਦੇ ਕੱਢ ਕੇ ਲਿਆਉਣਗੇ ਇੱਥੇ ਐਮਰਜੈਂਸੀ ਦੇ ਵਿੱਚ ਬਾਈ ਚਾਂਸ। ਇਸ ਕਰਕੇ ਦੇਖੋ ਜੀ, ਇੱਥੇ ਤਾਂ ਪ੍ਰੋਪਰ ਚਾਹੀਦੇ ਸੀ ਬੰਦੇ, ਕੰਮ ਕਰਦੇ, ਅਸੀਂ ਵੀ ਨਾਲ ਲੱਗਦੇ, ਤਕਰੀਬਨ ਸਾਰੇ ਪਿੰਡ ਵਾਲੇ ਵੀ ਸਹਿਯੋਗ ਦਿੰਦੇ। ਲੇਕਿਨ ਗੱਲ ਕੀ ਆ ਵੀ ਉਹ ਠੇਕੇਦਾਰਾਂ ਬਸ ਕੰਮ ਦੇਤਾ, ਅੱਧੇ ਕੁ ਬੋਰੀਆਂ ਜੀਆਂ ਭਰਦੇ ਆ, ਉਹ ਲਾਈ ਜਾਂਦੇ ਆ, ਉਹਨੂੰ ਉੱਪਰੋਂ ਸੀਂਵਦੇ ਵੀ ਨਹੀਂ ਹੈਗੇ। ਤਾਂ ਜੇ ਕੋਈ ਇਹਨਾਂ ਨੂੰ ਕੋਈ ਕਹਿੰਦਾ ਜੀ, ਉਹ ਤਾਂ ਕਹਿੰਦੇ ਕਹਿਣਾ ਨਹੀਂ ਚਾਹੀਦਾ ਵੀ ਇਹ ਸਹੀ ਨਹੀਂ ਸਾਨੂੰ।
ਜਸਵੰਤ ਸਿੰਘ।
ਕਿਹੜਾ ਪਿੰਡ?
ਧੁੱਲੇਵਾਲ।
ਕੀ ਹਾਲਾਤ ਨੇ, ਕੀ ਨੁਕਸਾਨ ਹੋਇਆ ਤੁਹਾਡਾ ਹੁਣ ਤੱਕ ਜਿਹੜਾ ਹੋਇਆ?
ਸਾਡੇ 1.5 ਲੱਖ ਤੋਂ 1.5 ਲੱਖ ਦੇ ਪਪੂਲਰ ਸੀਗੇ, ਜਿਹੜੇ ਅੱਜ ਸਾਰੇ ਹੀ ਗਿਰ ਗਏ ਦਰਿਆ ਦੇ ਵਿੱਚ ਨੂੰ। ਤੇ ਅੱਧੇ ਮਤਲਬ ਕਿ ਘਾਟੇ ਨਾਲ, 20,000 ਦੇ ਘਾਟੇ ਨਾਲ ਵਢਾ ਰਿਹਾ ਮੈਂ, 20,000 ਦੇ।
ਇੱਥੇ ਜੇ ਗੱਲ ਕਰੀਏ ਪ੍ਰਸ਼ਾਸਨ ਦੀ ਤੇ
ਪ੍ਰਸ਼ਾਸਨ ਕੋਈ ਵੀ ਨਹੀਂ ਆਇਆ ਹੈਗਾ ਉਰੇ ਜੀ। ਆ ਕੇ ਉੱਥੋਂ ਆਪਣੇ ਪਿੱਛੇ ਮੁੜ ਕੇ ਚਲ ਗਈ।
ਕੋਈ ਹਾਲ ਜਾਣਨ ਆਇਆ ਤੁਹਾਡੇ ਬਾਰੇ?
ਕੋਈ ਵੀ ਨਹੀਂ ਆਇਆ ਜੀ ਉਰੇ ਤਾਂ।
ਕੌਣ ਕੌਣ ਆਇਆ ਸੀ? ਕਿਹੜਾ ਕਿਹੜਾ ਪ੍ਰਸ਼ਾਸਨ ਆਇਆ ਸੀ?
ਪ੍ਰਸ਼ਾਸਨ ਜਈ ਆਇਆ ਸੀਗਾ, ਐਸਡੀਓ ਆਏ ਸੀਗੇ, ਸਾਰੇ ਆ ਕੇ ਮਤਲਬ ਕਿ ਉੱਥੇ ਹੀ ਪਿੱਛੇ ਵਾਪਸੀ ਚੱਲ ਗਏ, ਇੱਧਰ ਅੱਗੇ ਕੋਈ ਵੀ ਨਹੀਂ ਆਇਆ।
ਤੁਹਾਡੇ ਨਾਲ ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ?
ਕੋਈ ਗੱਲਬਾਤ ਨਹੀਂ ਕਰੀ ਹੈਗੀ ਇੱਧਰ ਆ ਕੇ।
ਨਹੀਂ, ਜਿਹੜੀ ਇਹ ਹੈਗੇ ਹਾਲਾਤ, ਪਹਿਲਾਂ ਪ੍ਰਸ਼ਾਸਨ ਨੂੰ ਪਤਾ ਨਹੀਂ ਸੀਗਾ ਵੀ ਇਦਾਂ ਦੇ?
ਪਹਿਲੇ ਸਭ ਸਾਰਿਆਂ ਨੂੰ ਪਤਾ ਜੀ, ਅੱਜ ਤੋਂ 2 ਮਹੀਨੇ ਪਹਿਲਾਂ ਗੇੜੇ ਮਾਰੀ ਜਾਂਦੇ ਆ, ਆ ਕੇ ਕੁਝ ਵੀ ਨਹੀਂ ਕਰਦੇ ਹੈਗੇ, ਗੇੜੇ ਮਾਰ ਕੇ ਚੱਲ ਜਾਂਦੇ ਆ।
ਪਹਿਲਾਂ ਜਾਇਜ਼ਾ ਲੈ ਕੇ ਗਏ ਨੇ, ਪਰ ਕੋਈ ਉਹਨਾਂ ਦੇ ਪੁਖਤਾ ਪ੍ਰਬੰਧ ਹੈ ਨਹੀਂ ਸੀ ਜਮਾਂ।
ਕੁਝ ਵੀ ਨਹੀਂ ਕਰਿਆ ਜੀ ਉਹਨਾਂ ਨੇ ਆ ਕੇ।
ਹੁਣ ਜਿਹੜੇ ਪਾਪੂਲਰ ਪਹਿਲਾਂ ਕਟਵਾ ਰਹੇ ਹੋ, ਇਹਦਾ ਨੁਕਸਾਨ ਆ ਜਿਹੜਾ ਤੁਸੀਂ ਕਟਵਾ ਰਹੇ ਹੋ?
ਹਾਂਜੀ ਹਾਂਜੀ ਹਾਂਜੀ, ਕਿਉਂਕਿ ਹੁਣ ਨਾਲ ਦੀ ਨਾਲ ਸਾਰੇ ਗਿਰੀ ਜਾਂਦੇ ਆ, ਇਸ ਕਰਕੇ ਕਟਵਾ ਰਹੇ ਆ ਵੀ ਉਹ ਵੀ ਨਾ ਗਿਰ ਜਾਣ।
ਹੁਣ ਤੱਕ ਕਿੰਨੇ ਕੁ ਦਾ ਨੁਕਸਾਨ ਹੋ ਚੁੱਕਾ ਸੀ?
ਲੱਖ 1.5 ਲੱਖ ਦਾ ਨੁਕਸਾਨ ਹੋ ਚੁੱਕਿਆ ਇਹ ਜਿਹੜਾ।
ਠੀਕ ਹੈ। ਚਲੋ ਸਾਹਿਬ, ਪਿੰਡ ਧੁੱਲੇਵਾਲ ਪਹੁੰਚੇ ਹੋ ਅੱਜ ਤੇ ਕਾਫੀ ਨੁਕਸਾਨ ਵੀ ਹੋਇਆ ਇੱਥੇ ਦੱਸਦੇ ਨੇ, ਕੀ ਕਹਿਣਾ ਚਾਹੁੰਦੇ ਹੋ? ਪ੍ਰਸ਼ਾਸਨ ਵੀ ਆ ਕੇ ਗਿਆ ਪਹਿਲਾਂ।
ਦੇਖੋ, ਮੈਂ ਬੇਨਤੀ ਕਰਦਾ ਵੀ ਜੋ ਮੀਂਹਾਂ ਦਾ ਸਮਾਂ ਹੁਣ ਚੱਲ ਰਿਹਾ ਤੇ ਤਕਰੀਬਨ ਕਾਫੀ ਹਿੱਸਾ ਪੰਜਾਬ ਦਾ ਅੱਜ ਹੜ੍ਹਾਂ ਦੀ ਮਾਰ ਹੇਠ ਆ। ਉਹੀ ਮਾਰ ਜੋ ਸਾਡੇ ਹੁਣ ਮਾਛੀਵਾੜੇ ਇਲਾਕੇ ਦੇ ਵਿੱਚ ਪਿੰਡ ਧੁੱਲੇਵਾਲ ਤੋਂ ਥੋੜੀ ਸ਼ੁਰੂ ਹੋਈ ਆ। ਫਿਲਹਾਲ ਦੀ ਘੜੀ ਬਚਾਅ ਆ ਕਿਉਂਕਿ ਬੰਨ ਨੇ ਰੋਕਿਆ ਹੋਇਆ, ਪਰ ਮੇਰੇ ਵੀਰ ਤੁਹਾਡੇ ਸਾਹਮਣੇ ਖੜੇ ਨੇ ਜਿਨ੍ਹਾਂ ਦੀ ਆਪਣੀ ਜ਼ਮੀਨ ਵਿੱਚ ਰੁੜ ਗਈ, ਜੋ ਇਹਨਾਂ ਦਾ ਫਾਈਨੈਂਸ਼ੀਅਲ ਨੁਕਸਾਨ ਤਾਂ ਹੋਇਆ ਹੀ ਹੋਇਆ, ਉਹਦੇ ਨਾਲ ਹੁਣ ਪਿੱਛੇ ਆਪਾਂ ਦੇਖ ਕੇ ਆਏ ਉੱਥੇ ਬੰਨ ਦੇ ਨੇੜੇ ਵੀ ਨੁਕਸਾਨ ਆ। ਸੋ ਪ੍ਰਸ਼ਾਸਨ ਅੱਜ ਆਇਆ ਸੀ, ਉਹਨਾਂ ਨੇ ਆਪਣੇ ਵੱਲੋਂ ਕਾਰਗੁਜ਼ਾਰੀ ਕੀਤੀ, ਕੁਝ ਪ੍ਰਬੰਧ ਕਰ ਰਹੇ ਨੇ, ਪਰ ਜਿਵੇਂ ਮੇਰੀ ਪਿੰਡ ਵਾਲਿਆਂ ਨਾਲ ਗੱਲ ਹੋਈ, ਉਹ ਇਸ ਗੱਲ ਤੋਂ ਇੱਕ ਗੱਲ ਤੋਂ ਅਸੰਤੁਸ਼ਟ ਨੇ ਵੀ ਜੋ ਪੇਸ ਤੇ ਕੰਮ ਚੱਲ ਰਿਹਾ, ਜਿੰਨੀ ਸਪੀਡ ਤੇ ਕੰਮ ਚੱਲ ਰਿਹਾ, ਉਹਦੇ ਵਿੱਚ ਕਿਤੇ ਨਾ ਕਿਤੇ ਕਮੀ ਆ ਵੀ ਉਹਨੂੰ ਹੋਰ ਤੇਜ਼ ਕਰਨਾ ਚਾਹੀਦਾ। ਇਸ ਸਿਲਸਿਲੇ ਦੇ ਵਿੱਚ ਹੁਣ ਮੇਰੀ ਜੇਈ ਸਾਹਿਬ ਤੇ ਐਸਡੀਐਮ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਭਰੋਸਾ ਦਵਾਇਆ ਵੀ ਜੇਈ ਸਾਹਿਬ ਕਹਿੰਦੇ ਵੀ ਸਵੇਰੇ 6 ਵਜੇ ਲੇਬਰ ਲੱਗ ਜੂਗੀ। ਅਸੀਂ ਹੁਣ ਪਰ ਗੱਲ ਇੱਕ ਇਹ ਆ ਵੀ ਜਦੋਂ ਕੋਈ ਐਮਰਜੈਂਸੀ ਹੁੰਦੀ ਆ, ਸੋ ਹਾਲਾਤਾਂ ਦੇ ਵਿੱਚ ਨਾ ਦਿਨ ਨਾ ਰਾਤ ਦੇਖਣੀ ਚਾਹੀਦੀ ਆ, ਨਾ ਸਵੇਰ ਨਾ ਸ਼ਾਮ ਦੇਖਣੀ ਚਾਹੀਦੀ ਆ।
ਐਮਰਜੈਂਸੀ ਹਾਲਾਤ ਨੇ ਜਿਵੇਂ।
ਜਿਹੜੀ ਲੇਬਰ ਅੱਜ 5 ਵਜੇ ਕੰਮ ਖਤਮ ਕਰਕੇ ਚਲੇਗੀ, ਉਹ ਹਜੇ 2-4 ਘੰਟੇ ਹੋਰ ਲਾ ਸਕਦੀ ਸੀ, ਕਿਉਂਕਿ ਆਉਣ ਵਾਲਾ ਸਮਾਂ ਆਪਾਂ ਦੇਖੀ ਜਾਂਦੇ ਆ ਵੀ ਸਾਰੇ ਬੰਨ ਖੁਰਨ ਲੱਗਿਆ ਹੋਇਆ ਸਾਡਾ, ਜੋ ਬੰਨ ਦੇ ਵੱਲ ਨੂੰ ਵੱਧ ਰਿਹਾ ਪਾਣੀ। ਸੋ ਪਰਮਾਤਮਾ ਕਿਰਪਾ ਕਰੇ ਵੀ ਜੇ ਉੱਤੇ ਪਹਾੜਾਂ ਦੇ ਵਿੱਚ ਠੀਕ ਰਿਹਾ, ਪਾਣੀ ਪਿੱਛੋਂ ਜ਼ਿਆਦਾ ਨਾ ਆਇਆ, ਫੇਰ ਤਾਂ ਰਾਤ ਕੱਟੀ ਜਾਊਗੀ, ਪਰ ਜੇ ਹਾਲਾਤ ਉੱਤੇ ਖਰਾਬ ਹੋ ਗਏ ਤਾਂ ਸਾਡਾ ਏਰੀਆ ਹੜ ਸਕਦਾ ਆ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਠੀਕ ਆ ਜਿਹੜੇ ਤੁਸੀਂ ਕੰਮ ਕਰ ਰਹੇ ਹੋ, ਕਿਉਂਕਿ ਇਹ ਸਮਾਂ ਨੁਕਤਾਚੀਨੀ ਕਰਨ ਦਾ ਨਹੀਂ, ਇੱਕ ਦੂਏ ਤੇ ਦੂਸ਼ਣਬਾਜ਼ੀ ਕਰਨ ਦਾ ਨਹੀਂ, ਪਰ ਜਿਹੜੇ ਪ੍ਰਬੰਧ ਨੇ ਉਹ ਕਰਨਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ। ਜੇ ਕਿਤੇ ਢਿੱਲ ਆ, ਉਹਨੂੰ ਪੂਰਨ ਤੌਰ ਦੇ ਉੱਤੇ ਜ਼ਿੰਮੇਵਾਰੀ ਲੈਂਦੇ ਹੋਏ ਉਹਨਾਂ ਨੂੰ ਜੰਗੀ ਪੱਧਰ ਤੇ ਕੰਮ ਕਰਨਾ ਚਾਹੀਦਾ, ਕਿਉਂਕਿ ਮਾੜੀ ਜਿਹੀ ਭੁੱਲ ਵੀ ਸਾਡਾ ਕਈ ਪਿੰਡ ਦੇ ਪਿੰਡ ਹੜਾ ਸਕਦੀ ਆ। ਸੋ ਮੇਰੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਚਾਹੇ ਜਿਹੜਾ ਵੀ ਅਧਿਕਾਰੀ ਇੱਥੇ ਆਇਆ ਅੱਜ, ਉਹਨਾਂ ਨੂੰ ਆਪਣੀ ਸਾਰੀ ਸਿਚੁਏਸ਼ਨ ਦਾ ਫੁੱਲ ਪਤਾ ਆ। ਸੋ ਮੇਰੀ ਬੇਨਤੀ ਆ ਵੀ ਜਿਹੜਾ ਜੇ ਕਿਤੇ ਢਿੱਲ ਵਰਤੀ ਜਾ ਰਹੀ ਆ, ਕਿਉਂਕਿ ਦੇਖੋ ਮੈਂ ਇਹ ਕਹੂੰਗਾ ਵੀ ਸਵੇਰ ਤੱਕ ਹੁਣ ਇਹ ਰੱਬ ਦੇ ਆਸਰੇ ਨੇ, ਸਵੇਰੇ ਜੇ ਮੀਂਹ ਘੱਟ ਆਵੇ ਜਾਂ ਉੱਤੋਂ ਪਾਣੀ ਘੱਟ ਆਵੇ, ਬਸ ਇਹ ਗੱਲਾਂ ਨੇ। ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਜੇ ਕਿਤੇ ਕਮੀ ਆ ਉਹਨੂੰ ਖਿੱਚਿਆ ਜਾਵੇ ਤੇ ਛੇਤੀ ਕੰਮ ਕੀਤਾ ਜਾਵੇ। ਜੇ ਕੱਲ੍ਹ ਤੱਕ ਪ੍ਰਸ਼ਾਸਨ ਢਿੱਲਾ ਰਹਿੰਦਾ ਤਾਂ ਯਕੀਨਨ ਤੌਰ ਤੇ ਸਾਨੂੰ ਆਪਣੀ ਟੀਮ ਲੈ ਕੇ ਇੱਥੇ ਪਿੰਡਾਂ ਵਾਲਿਆਂ ਦੇ ਨਾਲ ਆ, ਤਾਂ ਜੋ ਸਾਡਾ ਬਣਦਾ ਹੱਕ ਆ, ਜੋ ਇਹਨਾਂ ਨਾਲ ਰਲ ਮਿਲ ਕੇ ਹੱਥ ਵਟਾ ਕੇ ਜੋ ਅਸੀਂ ਕਰ ਸਕਦੇ ਅਸੀਂ ਆਪਣਾ ਕਰਾਂਗੇ, ਪਰ ਪ੍ਰਸ਼ਾਸਨ ਨੂੰ ਵੀ ਇਸ ਲਈ ਸੁਚੇਤ ਹੋਣਾ ਚਾਹੀਦਾ।
ਹਰ ਸਾਲ ਹੀ ਹੜ੍ਹ ਆਉਂਦੇ ਨੇ ਜੀ, ਤੇ ਪ੍ਰਸ਼ਾਸਨ ਨੂੰ ਪਹਿਲਾਂ ਨਹੀਂ ਚਾਹੀਦਾ ਜੀ ਪੁਖਤਾ ਇੰਤਜ਼ਾਮ ਕਰਨੇ ਚਾਹੀਦੇ ਨੇ?
ਦੇਖੋ, ਮੈਂ ਬੇਨਤੀ ਕਰਦਾ,
ਜਿਸ ਤਰ੍ਹਾਂ ਅੱਜ ਪ੍ਰਸ਼ਾਸਨ ਪਿੰਡ ਵਾਲਿਆਂ ਨੂੰ ਰੱਬ ਆਸਰੇ ਛੱਡ ਕੇ ਚੱਲ ਗਿਆ ਕਿ ਰਾਤ ਕੱਢਣੀ ਪਿੰਡ ਵਾਲਿਆਂ ਦੀ ਬਹੁਤ ਔਖੀ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ, ਪ੍ਰਸ਼ਾਸਨ ਦੀ ਢਿੱਲੀ ਕਾਰਜਕਾਰੀ ਨੂੰ?
ਦੇਖੋ ਮੈਂ ਤਾਂ ਇੱਕ ਗੱਲ ਕਹਿਣਾ ਜੀ, ਜਦੋਂ ਨਾ ਕੋਈ ਹੁਣ ਆਪਾਂ ਇਹ ਮੌਕਾ ਉਹ ਜਿਹਾ ਹੈ ਨਹੀਂ ਵੀ ਮੈਂ ਤੁਹਾਨੂੰ ਇੱਕ ਪੋਲੀਟੀਕਲ ਗੱਲ ਕਰਾਂ, ਪਰ ਬੇਨਤੀ ਮੇਰੀ ਇਹੀ ਆ ਵੀ ਬੜੀਆਂ ਗੱਲਾਂ ਕੀਤੀਆਂ ਗਈਆਂ ਸੀ, ਬਹੁਤ ਕੁਝ ਕਿਹਾ ਗਿਆ ਸੀ ਵੀ ਪਿਛਲੀਆਂ ਸਰਕਾਰਾਂ ਵੇਲੇ ਪ੍ਰਬੰਧ ਲੇਟ ਹੁੰਦੇ ਸੀ, ਪਹਿਲੀ ਸਰਕਾਰ ਐਂ ਕਰਦੀ ਸੀ, ਪਰ ਹੁਣ ਤਾਂ 3.5 ਸਾਲ ਸਾਨੂੰ ਵੀ ਹੋ ਗਏ। ਆਪਾਂ ਵੀ ਦੇਖ ਰਹੇ ਹਾਂ ਵੀ 3.5 ਸਾਲਾਂ 'ਚ ਦੂਸਰੀ ਵਾਰ ਹੋ ਗਿਆ। ਪਹਿਲਾਂ ਵੀ ਅੱਜ ਤੋਂ 3 ਸਾਲ ਪਹਿਲਾਂ ਵੀ ਆਏ ਸੀ ਆਪਣੇ ਏਰੀਏ 'ਚ, ਜਿਹੜਾ ਸਮਰਾਲਾ ਸਾਈਡ ਕਾਫੀ ਵਿੱਚ ਹੜ੍ਹਾਂ ਦੇ ਪ੍ਰਕੋਪ ਦੇ ਵਿੱਚ ਸਹੀ ਸੀ, ਹੁਣ ਆਹ ਦੂਜੀ ਵਾਰ ਹੋ ਗਿਆ। ਪਰ ਮੈਂ ਬੇਨਤੀ ਇਹ ਕਰਦਾ ਵੀ ਦੇਖੋ ਇਹ ਜਿਹੜਾ ਸਮਾਂ ਹੁੰਦਾ, ਕਿਉਂਕਿ ਇਸ ਟਾਈਮ ਤੇ ਆਪਾਂ ਨੂੰ ਮੋਢੇ ਨਾਲ ਮੋਢਾ ਲਾਉਣ ਦੀ ਲੋੜ ਆ। ਮੈਂ ਕਿਸੇ ਦੇ ਨੁਕਤਾਚੀਨੀ ਨਹੀਂ ਕਰਦਾ, ਮੈਂ ਇਹ ਵੀ ਕਹਿੰਦਾ ਵੀ ਜਿੱਥੇ ਸਾਡੀ ਲੋੜ ਆ ਸਾਨੂੰ ਖੜੇ ਕਰੋ, ਅਸੀਂ ਨਾਲ ਖੜਾਂਗੇ, ਨਾਲ ਹੋ ਕੇ ਕੰਮ ਕਰਾਵਾਂਗੇ। ਅਜਿਹੇ ਕੰਮ ਦੇ ਵਿੱਚ ਚਾਹੇ ਕੋਈ ਆਪਣਾ ਚਾਹੇ ਵਿਰੋਧੀ ਆ, ਸਾਰੇ ਇਕੱਠੇ ਹੋਵੋ, ਕਿਉਂਕਿ ਜਿਹੜੇ ਮੇਰੇ ਵੀਰ ਜਿਵੇਂ ਖੜੇ ਨੇ ਇਹਨਾਂ ਦਾ ਨੁਕਸਾਨ ਹੋਇਆ, ਇਹ ਕੋਈ ਭਰ ਨਹੀਂ ਸਕਦਾ, ਇਹ ਭਰ ਨਹੀਂ ਹੋਣਾ। ਜਿਹੜੀ ਜ਼ਮੀਨ ਇਹਨਾਂ ਦੀ ਰੁੜ ਗਈ ਉਹ ਪਤਾ ਨਹੀਂ ਕਦੋਂ ਵਿਚਾਰਿਆਂ ਦੀ ਪੂਰੀ ਹੋਣੀ ਆ, ਕਦੋਂ ਨਿਕਲਣੀ ਨਹੀਂ ਨਿਕਲਣੀ। ਸੋ ਮੇਰੀ ਬੇਨਤੀ ਆ ਵੀ ਆਓ ਇਕੱਠੇ ਹੋ ਕੇ, ਜੇ ਆਪਾਂ ਪੂਰੀ ਦੁਨੀਆ ਦਾ ਢਿੱਡ ਭਰ ਸਕਦੇ ਹਾਂ, ਜੇ ਆਪਾਂ ਮਾੜੇ ਟਾਈਮ ਦੇ ਵਿੱਚ ਬਾਹਰਲੀਆਂ ਸਟੇਟਾਂ ਜਾ ਕੇ ਆਪਾਂ ਇੱਕ ਦੂਜੇ ਦੀ ਮਦਦ ਕਰਦੇ ਹਾਂ, ਅੱਜ ਇੱਥੇ ਆ ਕੇ ਆਪਣੇ ਪਿੰਡਾਂ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਵੀ ਆ ਕੇ ਕੰਮ ਕਰੀਏ।
ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਅੱਧਾ ਪੰਜਾਬ ਅੱਜ ਹੜ੍ਹ ਦੀ ਲਪੇਟ ਦੇ ਵਿੱਚ ਆ ਤੇ ਉਹਨਾਂ ਦਾ ਦੌਰਾ ਚੱਲ ਰਿਹਾ ਤਾਮਿਲਨਾਡੂ ਦਾ, ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਸ?
ਦੇਖੋ, ਜਦੋਂ ਜੇ ਮੈਂ ਕਹਾਂ ਵੀ ਜਿਹੜਾ ਸੂਬੇ ਦਾ ਮੁੱਖ ਮੰਤਰੀ ਆ ਉਹ ਸੂਬਾ ਰੱਬ ਆਸਰੇ ਛੱਡ ਕੇ ਚਲੇ ਜਾਵੇ, ਜਦੋਂ ਉਹਦੀ ਸਭ ਤੋਂ ਵੱਧ ਲੋੜ ਆ, ਉਹਨਾਂ ਨੂੰ ਪਤਾ ਸੀ ਵੀ ਉਹ ਕੱਲ ਗਏ ਨੇ ਤਾਮਿਲਨਾਡੂ, ਉਹ ਤੋਂ ਪਹਿਲਾਂ 5 ਜ਼ਿਲ੍ਹੇ ਤਾਂ ਪਹਿਲਾਂ ਹੀ ਹੜ੍ਹਾਂ ਦੀ ਮਾਰ ਹੇਠ ਨੇ, ਉਹ ਰੱਬ ਦੇ ਆਸਰੇ ਛੱਡ ਕੇ ਉਹ ਚਲੇ ਗਏ। ਮੈਂ ਬੇਨਤੀ ਇਹੀ ਕਰਦਾ ਵੀ ਆਪਣੇ